ਤੇ ਉਹਨਾਂ ਦੇ ਉੱਤੇ ਅੱਜ ਜਿਹੜੇ ਚਾਰਜ ਨੇ ਉਹ ਫਰੇਮ ਕੀਤੇ ਗਏ ਨੇ। ਜਿਹੜੇ ਸੈਕਸ਼ਨ ਦੇ ਵਿੱਚ FIR ਹੋਈ ਸੀ 307 ਤੇ ਹੋਰ ਜਿਹੜੇ ਸੈਕਸ਼ਨ ਸੀ, ਉਹਨਾਂ ਸੈਕਸ਼ਨ ਦੇ ਵਿੱਚ ਅੱਜ ਜਿਹੜੇ ਉਹ ਚਾਰਜ ਫਰੇਮ ਕੀਤੇ ਗਏ ਨੇ।
जो इंग्रेडिएंट्स हैं, जो police ने केस बनाया है, वो मतलब कोई फॉल्स एंड फैब्रिकेटेड ही है।
ਸਰਕਾਰ ਨੂੰ ਵੀ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ, ਛੱਡਣ ਉਹਨੂੰ।
NSA ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ 'ਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਉਹ ਬਾਕੀ ਸਾਰੇ ਜਾਣੇ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਚਾਹੇ ਉਹ ਚਾਚਾ ਹਰਜੀਤ ਸਿੰਘ ਹੋਵੇ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ।
ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਸਾਡੇ ਕਲਾਇੰਟ ਬਾਜੇਕੇ ਨੂੰ ਐਸਪੀ ਹਰਪਾਲ ਸਿੰਘ ਵੱਲੋਂ ਮਿਸਬਿਹੇਵ ਕੀਤਾ ਗਿਆ, ਮੈਨ ਹੈਂਡਲ ਕੀਤਾ ਗਿਆ, ਥ੍ਰੈਟਨ ਕੀਤਾ ਗਿਆ। ਸਿਰਫ ਉਹਨੇ ਜਸਟ ਇੱਕ ਫਤਿਹ ਬੁਲਾਈ ਸੀ, ਕਿਉਂਕਿ ਲੋਕ ਆਏ ਆ ਜਿਹੜੇ ਕੋਈ ਜੇ ਕੋਈ ਫਤਿਹ ਬੁਲਾਊਗਾ ਤਾਂ ਗੁਰੂ ਦੇ ਸਿੱਖ ਨੇ ਫਤਿਹ ਦਾ ਜਵਾਬ ਦੇਣਾ।
ਹਰਪਾਲ ਦਾ ਵਤੀਰਾ ਤੇ ਸਾਡੇ ਨਾਲ ਅੱਗੇ ਵੀ ਜਦੋਂ ਅਸੀਂ ਮੋਰਚੇ 'ਚ ਆਏ ਉਦੋਂ ਵੀ ਹਰਪਾਲ ਦਾ ਵਤੀਰਾ ਅਸੀਂ ਵੇਖਿਆ ਸੀ, ਉਦੋਂ ਵੀ ਇਹਨੇ ਬਹੁਤ ਸਾਡੇ ਨਾਲ ਬਦ ਸਲੂਕ ਕੀਤਾ ਸੀ। ਤੇ ਅੱਜ ਵੀ ਮੈਂ ਇਹਨੂੰ ਕਿਹਾ ਵੀ ਤੈਨੂੰ ਏਦਾਂ ਨਹੀਂ ਚਾਹੀਦਾ, ਕਿਸੇ ਮੁੰਡੇ ਨੂੰ ਇਹਨੇ ਗਰਦਨ ਨਹੀਂ ਘੁਮਾਉਣ ਦਿੱਤੀ। ਤੇ ਮੈਂ ਇਹਨੂੰ ਕਿਹਾ ਵੀ ਏਦਾਂ ਨਹੀਂ ਚਾਹੀਦਾ, ਸਦਾ ਏਦਾਂ ਦਾ ਤੁਹਾਡਾ ਰਾਜ ਹੀ ਤੇ ਨਹੀਂ ਰਹਿਣਾ, ਕਦੀ ਕਿਸੇ ਗਰੀਬਾਂ ਦਾ ਵੀ ਆਊਗਾ, ਜਿਹੜੀ ਸਰਕਾਰ ਸਾਡੀ ਆਊਗੀ ਅਸੀਂ ਵੀ ਸੁਣਾਂਗੇ ਵੀ।
ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਜਿਹੜੀ ਕਸਟੋਡੀਅਨ ਇੰਟਰੋਗੇਸ਼ਨ ਦੇ ਦੌਰਾਨ ਕੋਈ ਵੀ ਸਟੇਟਮੈਂਟ ਹੈ, ਉਹਦੇ ਉੱਤੇ ਕਿਸੇ ਤਰੀਕੇ ਦਾ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ, ਉਹਦੀ ਪ੍ਰਮਾਣਿਕਤਾ ਬਿਲਕੁਲ ਸਿੱਧ ਨਹੀਂ ਹੁੰਦੀ। ਸੋ ਮੇਰੇ ਹਿਸਾਬ ਨਾਲ ਇਹ ਗੱਲ ਹੈ ਕਿ ਜਿਹੜਾ ਕਸਟੋਡੀਅਨ ਇੰਟਰੋਗੇਸ਼ਨ ਦੇ ਵਿੱਚ ਜਿਹੜੀ ਸਟੇਟਮੈਂਟ ਹੈ, ਉਹਦੇ ਉੱਤੇ ਬਲੀਵ ਨਾ ਕੀਤਾ ਜਾਵੇ।
ਇਹ ਸਿਰਫ ਥ੍ਰੈਟ ਇਸ ਕਰਕੇ ਕਰ ਰਹੇ ਆ, ਇਹ ਅੰਮ੍ਰਿਤਪਾਲ ਸਿੰਘ ਦਾ ਤੇ ਉਹਦੇ ਸਾਥੀਆਂ ਦਾ ਆਨੰਦਪੁਰ ਸਾਹਿਬ ਵੱਲ ਮੂੰਹ ਆ ਤੇ ਦਿੱਲੀ ਵੱਲ ਪਿੱਠ ਆ। ਸਿਰਫ ਉਹ ਅੰਦਰ ਉਹਨਾਂ ਦਾ ਜੁਰਮ ਇੰਨਾ ਵਾ, ਉਹ ਇੱਕ ਸੱਚੇ ਸਿੱਖ ਆ।
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਅੱਜ ਉਹਨਾਂ ਨੂੰ ਮਾਨਯੋਗ ਸੈਸ਼ਨ ਕੋਰਟ ਦੇ ਵਿੱਚ AMRITSAR ਪੇਸ਼ ਕੀਤਾ ਗਿਆ ਸੀ ਚਾਰਜ ਫਰੇਮ ਦੇ ਵਾਸਤੇ, ਤੇ ਉਹਨਾਂ ਦੇ ਉੱਤੇ ਅੱਜ ਜਿਹੜੇ ਚਾਰਜ ਨੇ ਉਹ ਫਰੇਮ ਕੀਤੇ ਗਏ ਨੇ। ਜਿਹੜੇ ਸੈਕਸ਼ਨ ਦੇ ਵਿੱਚ FIR ਹੋਈ ਸੀ 307 ਤੇ ਹੋਰ ਜਿਹੜੇ ਸੈਕਸ਼ਨ ਸੀ, ਉਹਨਾਂ ਸੈਕਸ਼ਨ ਦੇ ਵਿੱਚ ਅੱਜ ਜਿਹੜੇ ਉਹ ਚਾਰਜ ਫਰੇਮ ਕੀਤੇ ਗਏ ਨੇ।
ਟੋਟਲ ਕਿੰਨੇ ਜਣੇ ਸਰ ਪੇਸ਼ ਕੀਤੇ?
ਜਿਹੜੇ NSA ਤੋਂ NSA ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ 'ਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਉਹ ਬਾਕੀ ਸਾਰੇ ਜਾਣੇ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਚਾਹੇ ਉਹ ਚਾਚਾ ਹਰਜੀਤ ਸਿੰਘ ਹੋਵੇ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਲੇਕਿਨ ਜਿਸ ਤਰ੍ਹਾਂ ਬਾਜੇਕੇ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ 100 ਦੇ ਕਰੀਬ ਵਾਈਟ ਪੇਪਰ ਤੇ ਸਾਈਨ ਕਰਵਾਏ ਗਏ ਨੇ ਔਰ ਜੋ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਉਹਨਾਂ ਦਾ ਬਿਆਨ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜਿਹੜੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਜਿਹੜੀ ਕਸਟੋਡੀਅਨ ਇੰਟਰੋਗੇਸ਼ਨ ਦੇ ਦੌਰਾਨ ਕੋਈ ਵੀ ਸਟੇਟਮੈਂਟ ਹੈ, ਉਹਦੇ ਉੱਤੇ ਕਿਸੇ ਤਰੀਕੇ ਦਾ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ, ਉਹਦੀ ਪ੍ਰਮਾਣਿਕਤਾ ਬਿਲਕੁਲ ਸਿੱਧ ਨਹੀਂ ਹੁੰਦੀ। ਸੋ ਮੇਰੇ ਹਿਸਾਬ ਨਾਲ ਇਹ ਗੱਲ ਹੈ ਕਿ ਜਿਹੜਾ ਕਸਟੋਡੀਅਨ ਇੰਟਰੋਗੇਸ਼ਨ ਦੇ ਵਿੱਚ ਜਿਹੜੀ ਸਟੇਟਮੈਂਟ ਹੈ, ਉਹਦੇ ਉੱਤੇ ਬਲੀਵ ਨਾ ਕੀਤਾ ਜਾਵੇ।
ਹੁਣ ਕੀ ਪੋਜੀਸ਼ਨ ਹੈ ਜੀ ਅੰਦਰ ਸਾਰੇ ਲੈ ਕੇ ਜਾ
ਹੁਣ ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜੀ ਜੇਲ੍ਹ ਦੇ ਵਿੱਚ ਕੋਈ ਪਟਿਆਲਾ ਜੇਲ੍ਹ 'ਚ ਸੀ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਲੈ ਕੇ ਜਾ ਰਹੇ ਨੇ ਔਰ ਜਿਹੜੀ ਅਗਲੀ ਡੇਟ ਹੈ ਉਹ ਸ਼ਾਮ ਤੱਕ ਆ ਜਾਏਗੀ।
ਲੇਕਿਨ ਪਰਿਵਾਰ ਕਹਿ ਰਹੇ ਸਾਨੂੰ ਮਿਲਣ ਨਹੀਂ ਦਿੱਤਾ ਗਿਆ, ਪਰਿਵਾਰਾਂ ਨੂੰ ਨਹੀਂ ਮਿਲਣ ਦਿੱਤਾ।
ਬਿਲਕੁਲ, ਪਰਿਵਾਰਾਂ ਨੂੰ ਤੇ ਉਸ ਚੀਜ਼ ਦੇ ਉੱਤੇ ਮੈਂ ਨਹੀਂ ਕਰਾਂਗਾ ਕਿਉਂਕਿ ਸਿਕਿਉਰਿਟੀ ਰੀਜ਼ਨਸ ਹੁੰਦੇ ਨੇ, ਕਈ ਹੋਰ ਗੱਲ ਹੁੰਦੀ ਹੈ। ਉਹ ਇੱਥੇ ਜਿਹੜਾ ਮੁਲਾਕਾਤ ਵਾਸਤੇ ਨਹੀਂ, ਪੇਸ਼ੀ ਹੋਣ ਵਾਸਤੇ ਆਏ ਸੀਗੇ, ਤੋਂ ਇਸ ਗੱਲ ਕਰਕੇ ਪਰਿਵਾਰਾਂ ਨੂੰ ਜਿਹੜਾ ਉਹ ਹਾਈ ਸਿਕਿਉਰਿਟੀ ਦੇ ਕਰਕੇ ਈਵਨ ਵਕੀਲ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ ਜੀ।
ਫਰਦਰ ਹੁਣ ਬੇਲ ਦਾ ਕੀ ਰਹੇਗਾ ਜੀ, ਬੇਲ ਦਾ?
ਅਸੀਂ ਕੱਲ ਸਰਬਜੀਤ ਸਿੰਘ ਕਲਸੀ ਉਹਨਾਂ ਦੀ ਬੇਲ ਜਿਹੜੀ ਉਹ ਲਗਾਉਣ ਜਾ ਰਹੇ ਹਾਂ ਜੀ ਔਰ ਉਹਨਾਂ ਦੇ ਸਾਥੀਆਂ ਦੀ ਬੇਲ ਜਿਹੜੀ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਉਹਦੇ ਤੇ ਵੀ ਅਗਲੇ ਹਫ਼ਤੇ ਤੋਂ ਸੁਣਵਾਈ ਹੈ ਜੀ।
ਸਰ, ਟੋਟਲ ਕਿੰਨੇ ਜਣਾਂ ਨੂੰ ਪੇਸ਼ ਕੀਤਾ ਗਿਆ ਜਿਨ੍ਹਾਂ ਦੇ ਐਨਐਸਏ ਲੱਗੇ, ਉਹ ਟੋਟਲ ਕਿੰਨੇ ਨੇ?
40 ਦੇ ਨੇੜੇ ਹੋਣਗੇ ਅੱਜ ਨਾ।
38।
ਹਾਂ, 38 ਜਿਹੜੇ ਬੰਦੇ ਨੇ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ।
38 ਨੂੰ ਇਹ ਪੇਸ਼ ਕਰਾਇਆ।
ਜਿਹੜੀ ਐਨਐਸਏ ਲੱਗੀ ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਐਨਐਸਏ ਦੇ ਵਿੱਚ ਅਕਿਊਜ਼ਡ ਸੀ, ਉਹਨਾਂ ਸਾਰਿਆਂ ਨੂੰ ਪੇਸ਼ ਅੱਜ ਕੀਤਾ ਗਿਆ ਜੀ।
ਵਕੀਲ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਬਾਜੇਕੇ ਕੀ ਕੋਰਟ ਤੋਂ ਪਹਿਲਾਂ ਜਾ ਕੇ, ਉਹਦੇ ਵਿੱਚੋਂ ਕਹਿ ਰਹੇ ਕਿ ਦਬਾਅ ਸਾਡੇ ਉੱਪਰ ਪਾਇਆ ਜਾ ਰਿਹਾ, ਪ੍ਰੈਸ਼ਰ ਪਾਇਆ ਜਾ ਰਿਹਾ, ਕੋਈ ਕਹਿੰਦਾ ਅਸੀਂ ਬਿਆਨ ਨਹੀਂ ਦਿੱਤਾ।
ਮੈਂ ਉਹ ਵੀਡੀਓ ਨਹੀਂ ਦੇਖੀ ਜੀ, ਤੇ ਅਗਰ ਵਾਇਰਲ ਹੋ ਰਹੀ ਹੈ ਮੈਨੂੰ ਉਸ ਬਾਰੇ ਪਤਾ ਨਹੀਂ, ਮੈਂ ਦੇਖਣ ਤੋਂ ਬਾਅਦ ਹੀ ਕੋਈ ਗੱਲ ਕਰ ਸਕਦਾ ਜੀ।
ਉਸੇ 'ਚ ਉਹਨਾਂ ਨੇ ਕਿਹਾ ਸੀਗਾ ਕਿ 100 ਦੇ ਕਰੀਬ ਵਾਈਟ ਪੇਪਰ ਤੇ ਸਾਡੇ ਕੋਲ ਸਾਈਨ ਹਜ਼ਾਰ ਪੇਪਰ।
ਹਜ਼ਾਰ ਹਜ਼ਾਰ
1000 ਪੇਪਰ।
ਮੈਂ ਉਹ ਵੀਡੀਓ ਦੇਖੀ ਨਹੀਂ ਜੀ।
ਕੀ ਲੱਗਦਾ ਇਸ ਦਾ ਸਾਈਨ ਕਰਵਾ ਸਕਦੀ ਹੈ ਪੁਲਿਸ? ਤੁਹਾਨੂੰ ਲੱਗਦਾ ਹੈ ਜੀ?
ਮੈਂ ਦੇਖੀ ਨਹੀਂ, ਨਾ ਹੀ ਮੈਂ ਸਟੇਟਮੈਂਟ ਸੁਣੀ ਹੈ, ਮੈਂ ਉਹਦੇ ਤੇ ਟੀਕਾ ਟਿੱਪਣੀ ਨਹੀਂ ਕਰਨਾ ਚਾਹਾਂਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕੀ ਰਹੀ ਅੱਜ ਦੀ ਕਾਰਵਾਈ ਜੀ?
ਅੱਜ ਦੇ ਕੱਲ੍ਹ ਜਸਟ ਇੱਕ ਚਾਰਜ ਇਹਨਾਂ ਦੇ ਫਰੇਮ ਹੋਏ, ਉੱਤੇ ਸਿਗਨੇਚਰ ਕਰਾਉਣੇ ਸੀਗੇ ਚਾਰਜ ਦੇ ਲਈ।
ਚਾਰजेस ਫਰੇਮ ਕੀਤੇ ਅੱਜ।
ਹਾਂਜੀ, ਤੇ ਜੋ ਇਨਗਰੀਡੀਐਂਟਸ ਹੈ, जो पुलिस ने केस बनाया है, वो मतलब कोई फॉल्स एंड फैब्रिकेटेड ही है। तो आज हमने एक एप्लीकेशन मूव की है। हमारे क्लाइंट ਸਾਡੇ ਵਿੱਚ ਹਿੰਦੀ 'ਚ, ਸਾਡੇ ਕਲਾਇੰਟ ਬਾਜੇਕੇ ਨੂੰ ਐਸਪੀ ਹਰਪਾਲ ਸਿੰਘ ਵੱਲੋਂ ਮਿਸਬਿਹੇਵ ਕੀਤਾ ਗਿਆ, ਮੈਨ ਹੈਂਡਲ ਕੀਤਾ ਗਿਆ, ਥ੍ਰੈਟਨ ਕੀਤਾ ਗਿਆ।
ਪੰਜਾਬੀ ਬੋਲੋ, ਪੰਜਾਬੀ ਬੋਲੋ।
ਸਿਰਫ ਉਹਨੇ ਜਸਟ ਇੱਕ ਫਤਿਹ ਬੁਲਾਈ ਸੀ, ਕਿਉਂਕਿ ਲੋਕ ਆਏ ਆ ਜਿਹੜੇ ਕੋਈ ਜੇ ਕੋਈ ਫਤਿਹ ਬੁਲਾਊਗਾ ਤਾਂ ਗੁਰੂ ਦੇ ਸਿੱਖ ਨੇ ਫਤਿਹ ਦਾ ਜਵਾਬ ਦੇਣਾ। ਸਿਰਫ ਇਸ ਬੇਸਿਸ ਤੇ ਤੁਸੀਂ ਬੋਲੇ ਕਿਉਂ? ਤੇ ਹਾਂਜੀ, ਨੈਕਸਟ ਕੱਲ੍ਹ ਹੈ ਜੀ, ਕੱਲ੍ਹ ਹੈ ਜੀ, ਕੱਲ੍ਹ ਡੇ ਟੂ ਡੇ ਟ੍ਰਾਇਲ ਹੈ ਜੀ, ਡੇ ਟੂ ਡੇ ਟ੍ਰਾਇਲ ਚੱਲ ਰਿਹਾ ਹੈ।
ਅਗਲੀ ਤਰੀਕ ਕੀ ਪਈ ਹੈ ਜੀ? ਕੱਲ? ਅੱਛਾ, ਕੱਲ ਫਿਰ।
ਤੇ ਇਹ ਸਿਰਫ ਥ੍ਰੈਟ ਇਸ ਕਰਕੇ ਕਰ ਰਹੇ ਆ, ਇਹ ਅੰਮ੍ਰਿਤਪਾਲ ਸਿੰਘ ਦਾ ਤੇ ਉਹਦੇ ਸਾਥੀਆਂ ਦਾ ਆਨੰਦਪੁਰ ਸਾਹਿਬ ਵੱਲ ਮੂੰਹ ਆ ਤੇ ਦਿੱਲੀ ਵੱਲ ਪਿੱਠ ਆ।
ਸਿਰਫ ਉਹ ਅੰਦਰ ਉਹਨਾਂ ਦਾ ਜੁਰਮ ਇੰਨਾ ਵਾ, ਉਹ ਇੱਕ ਸੱਚੇ ਸਿੱਖ ਆ, ਅਨੰਦਪੁਰ ਸਾਹਿਬ ਵੱਲ ਮੂੰਹ ਆ ਤੇ ਦਿੱਲੀ ਵੱਲ ਪਿੱਠ ਆ, ਇਸ ਕਰਕੇ ਉਹ ਜੇਲ੍ਹ ਦੇ ਵਿੱਚ ਆ। ਜੇ ਉਹ ਦਿੱਲੀ ਵੱਲ ਮੂੰਹ ਕਰ ਲੈਣ ਤੇ ਸਰਕਾਰ ਉਸੇ ਛੱਡ ਦੂ। ਸਿਰਫ ਉਹ ਇਸ ਕਰਕੇ ਕਰ ਰਿਹਾ, ਉਹ ਆਪਣੀ ਕੌਮ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ ਖੜੇ ਆ, ਪੰਜਾਬ ਦੀਆਂ ਡਿਮਾਂਡਸ ਦੇ ਨਾਲ ਖੜੇ ਆ। ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਉਹਨਾਂ ਨੂੰ ਸਿਰਫ ਹਰਾਸ ਕੀਤਾ ਜਾ ਰਿਹਾ।
ਨਹੀਂ, ਅੱਜ ਕੋਰਟ 'ਚ ਕੀ ਕਾਰਵਾਈ ਹੋਈ ਹੈ?
ਮਾਨਯੋਗ ਜੱਜ ਸਾਹਿਬ ਨੇ ਸਰ ਕੀ ਗੱਲਬਾਤ ਕੀਤੀ ਹੋਈ, ਕੀ ਗੱਲ?
ਜਿਹੜੀਆਂ ਸੀ ਗ੍ਰੀਵੀਐਂਸਸ ਪੇਸ਼ ਕੀਤੀਆਂ ਸੀ, ਦਰਖਾਸਤਾਂ ਦਿੱਤੀਆਂ ਸੀ, ਉਹਨਾਂ ਦਾ ਉਹਨਾਂ ਨੇ ਕੋਗਨੀਜ਼ੈਂਸ ਲੈ ਕੇ ਨੋਟਿਸ ਕੱਢਿਆ ਹੋਇਆ ਪੁਲਿਸ ਨੂੰ ਵੀ, ਸ਼ੋਅ ਕਾਜ਼ ਨੋਟਿਸ, ਜੋ ਕਿ ਐਸਪੀ ਹਰਪਾਲ ਸਿੰਘ ਨੇ ਮਿਸਬਿਹੇਵ ਕੀਤਾ। ਸਾਡੇ ਕਲਾਇੰਟ ਵੱਜ ਗਏ ਨਾ ਤਾਂ ਉਹ ਦੂਜਿਆਂ ਨਾਲ ਉਹਨੂੰ ਗਾਲਾਂ ਕੱਢੀਆਂ, ਥ੍ਰੈਟ ਕੀਤਾ ਤੇ ਉਹਦੇ ਸਬੰਧ ਵਿੱਚ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ, ਉਹਦੇ ਕੋਗਨੀਜ਼ੈਂਸ ਲਿਆ।
ਤੇ ਸਰ ਅਗਲੀ ਤਰੀਕ
ਕਾਰਵਾਈ ਕਰਵਾਈ ਜਾਏਗੀ ਏਡੀਸੀਪੀ ਸਾਹਿਬ ਤੇ।
ਤੇ ਅਸੀਂ ਤੇ ਦਰਖਾਸਤ ਦੇ ਦਿੱਤੀ ਹੈ ਜੀ, ਤੇ ਕੋਰਟ ਨੇ ਕੋਗਨੀਜ਼ੈਂਸ ਲੈ ਕੇ notice, show cause notice ਸ਼ੁਰੂ, ਡੇ ਟੂ ਡੇ ਸਮਰੀ ਕੱਲ ਟ੍ਰਾਇਲ ਸ਼ੁਰੂ ਹੈ ਕੱਲ।
ਅਗਲੀ ਸਰ ਤਰੀਕ ਕੀ ਹੈ? 40 ਜਣਾਂ ਦੀ ਸਰ ਜਿੰਨੀ ਵੀ ਅੱਜ ਪੇਸ਼ ਹੋਏ ਸੀ।
ਹਾਂਜੀ, ਸਾਰਿਆਂ ਦਾ ਕੱਲ ਤੋਂ ਡੇ ਟੂ ਡੇ ਟ੍ਰਾਇਲ।
ਤੇ ਵੀਡੀਓ ਕਾਨਫਰੰਸ ਰਾਹੀਂ ਟ੍ਰਾਇਲ ਹੋਏਗਾ ਕਿ ਕਿਹੜੇ ਪੇਸ਼ ਹੋਏਗਾ?
ਹਾਂਜੀ, ਇਹ ਤਾਂ ਕੋਰਟ ਦਾ ਹੈ ਜੀ, ਇਹ ਤਾਂ ਕੋਰਟ ਦਾ ਪ੍ਰੈਰੋਗੇਟਿਵ ਹੈ। ਵੈਸੇ ਤਾਂ ਸਪੋਜ਼ਲੀ ਵੀਡੀਓ ਕਾਨਫਰੈਂਸਿੰਗ ਰਾਹੀਂ ਹੋਏਗਾ।
ਸਰਕਾਰ ਨੂੰ ਤੇ ਇੱਕ ਘੰਟਾ ਛੱਡੇ ਉਹਨੂੰ, ਇੱਕ ਘੰਟੇ 'ਚ ਵੇਖ ਫਿਰ ਕੀ ਹੁੰਦਾ। ਛੱਡਣ ਉਹਨੂੰ, ਉਹਦੀ ਛੜੀ ਨੂੰ ਡੱਕ ਕੇ ਰੱਖੇ ਤੇ ਹਜ਼ਾਰਾਂ ਦੀ ਛੜੀ ਬਾਹਰ ਤੁਰੇ ਫਿਰਦੇ ਆ।
ਕੋਈ
ਉਹਨੂੰ ਕੀ ਕਰਨ ਨੂੰ ਡੱਕਿਆ ਉੱਥੇ? ਉਹ ਤੋਂ ਕਿਉਂ ਡਰੀ ਜਾਂਦੇ ਇੰਨਾ ਇਹ?
ਠੀਕ ਹੈ ਜੀ।
ਠੀਕ ਹੈ।
ਉਹ ਵਾਹਿਗੁਰੂ ਉਹਦੇ ਉੱਤੇ ਸਿਰ ਤੇ ਉਹਦਾ ਹੱਥ ਵਾ, ਉਹ ਉਹਨੂੰ ਕੁਛ ਨਹੀਂ ਹੋਣਾ, ਜੋ ਮਰਜ਼ੀ ਬੋਲੀ ਜਾਣੇ ਬਸ।
ਏਸੀਪੀ ਹਰਪਾਲ ਜੀ ਨਾਲ ਤੁਹਾਡੀ ਬਹਿਸ ਹੋਈ ਹੈ, ਕੀ ਕਿਹੋ ਜਿਹਾ ਵਤੀਰਾ ਕੀਤਾ ਉਹਨਾਂ ਨੇ?
ਹਰਪਾਲ ਦਾ ਵਤੀਰਾ ਤੇ ਸਾਡੇ ਨਾਲ ਅੱਗੇ ਵੀ ਜਦੋਂ ਅਸੀਂ ਮੋਰਚੇ ਚ ਆਏ ਉਦੋਂ ਵੀ ਹਰਪਾਲ ਦਾ ਵਤੀਰਾ ਅਸੀਂ ਵੇਖਿਆ ਸੀ, ਉਦੋਂ ਵੀ ਇਹਨੇ ਬਹੁਤ ਸਾਡੇ ਨਾਲ ਬਦ ਸਲੂਕ ਕੀਤਾ ਸੀ ਤੇ ਅੱਜ ਵੀ ਮੈਂ ਇਹਨੂੰ ਕਿਹਾ ਵੀ ਤੈਨੂੰ ਏਦਾਂ ਨਹੀਂ ਚਾਹੀਦਾ, ਕਿਸੇ ਮੁੰਡੇ ਨੂੰ ਇਹਨੇ ਗਰਦਨ ਨਹੀਂ ਘੁਮਾਉਣ ਦੇਣੀ। ਤੇ ਮੈਂ ਇਹਨੂੰ ਕਿਹਾ ਵੀ ਏਦਾਂ ਨਹੀਂ ਚਾਹੀਦਾ, ਸਦਾ ਏਦਾਂ ਦਾ ਤੁਹਾਡਾ ਰਾਜ ਹੀ ਤੇ ਨਹੀਂ ਰਹਿਣਾ, ਕਦੀ ਕਿਸੇ ਗਰੀਬਾਂ ਦਾ ਵੀ ਆਊਗਾ ਹੀ, ਜਿਹੜੀ ਸਰਕਾਰ ਸਾਡੀ ਆਊਗੀ ਅਸੀਂ ਵੀ ਸੁਣਾਂਗੇ ਵੀ ਫੈਸਲੇ ਕਰਾਂਗੇ। ਇਹ ਤੇ ਇਸੇ ਕਰਕੇ ਬਹਿਸ ਹੋਈ ਹੈ।
ਚਲੋ ਯਾਰ, ਓਕੇ, ਧੱਕੇ ਨਾ ਮਾਰੋ ਯਾਰ, ਓਕੇ, ਚਲੋ।
ਬਸ।